Pride Punjab T V ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਗੱਲਬਾਤ ਕਰਾਂਗੇ ਪੰਜਾਬ ਦੇ ਭਖੇ ਹੋਏ ਮਸਲੇ ਉੱਤੇ। ਮੇਰੇ ਨਾਲ ਗੱਲਬਾਤ ਕਰਨ ਲਈ ਹਰ ਵਾਰ ਤਰ੍ਹਾਂ ਜੁੜ ਚੁੱਕੇ ਨੇ ਯੂਕੇ ਤੋਂ ਦਲਜੀਤ ਸਿੰਘ। ਸਵਾਗਤ ਤੁਹਾਡਾ ਦਲਜੀਤ ਸਿੰਘ ਸਾਡੇ ਨਾਲ ਜੁੜਨ ਦੇ ਲਈ।
ਧੰਨਵਾਦ ਜੀ, ਧੰਨਵਾਦ, thank you very much, ਤੁਸੀਂ ਸਮਾਂ ਦਿੰਦੇ ਹੋ।
ਦਲਜੀਤ ਸਿੰਘ ਜੀ, ਕਹਿ ਲਓ ਕਿ ਕੁਝ ਦਿਨ ਪਹਿਲਾਂ ਭਾਨੇ sidhu ਦੇ ਲਈ ਪੰਜਾਬ ਦੇ ਵਿੱਚ ਵੱਡਾ ਇਕੱਠ ਹੋਇਆ ਸੀ, ਜਿਸ ਨੂੰ ਲੀਡ Lakha Sidhana ਵੱਲੋਂ ਕੀਤਾ ਗਿਆ ਸੀ। ਹਾਲਾਂਕਿ ਉਸ ਇਕੱਠ ਤੋਂ ਬਾਅਦ Lakha Sidhana ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਉਹ ਖੜੇ ਹੋ ਰਹੇ ਨੇ। ਉਹਨਾਂ ਸਵਾਲਾਂ ਨਾਲ ਤੁਸੀਂ ਕੀ ਕਹੋਗੇ ਕਿ Lakha Sidhana ਪੰਥਕ ਨਹੀਂ ਹੈ, Lakha Sidhana ਜੋ ਇਕੱਠ ਕੀਤਾ ਉਹ ਇੱਕ ਪੋਲੀਟੀਕਲੀ ਉਸਦਾ ਇੱਕ ਪਰਪਸ ਸੀਗਾ? ਕਈ ਤਰ੍ਹਾਂ ਦੇ ਸਵਾਲ ਲੱਖੇ ਸਿਧਾਣਾ ਨੂੰ ਲੈ ਕੇ ਜੋ ਉਸ ਤੇ ਇਲਜ਼ਾਮ ਲੱਗ ਰਹੇ ਨੇ, ਖੜੇ ਹੋ ਰਹੇ ਨੇ, ਇਹਨੇ ਸਾਰੇ ਸਵਾਲਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਜਦੋਂ ਆਪਾਂ ਗੱਲ ਪੰਜਾਬ ਦੀ ਧਰਤੀ ਦੀ ਕਰਦੇ ਹਾਂ ਨਾ, ਤਾਂ ਹੁਣ ਤੱਕ ਹਜ਼ਾਰਾਂ ਨਹੀਂ ਲੱਖਾਂ ਹੀ ਲੋਕ ਜਿਹੜੇ ਨੇ ਉਹ ਨਿੱਤਰ ਕੇ ਸਾਹਮਣੇ ਆਏ, ਜਿਨ੍ਹਾਂ ਨੇ ਪੰਜਾਬ ਖਾਤਰ, ਪੰਜਾਬ ਦੇ ਹੱਕਾਂ ਖਾਤਰ ਜਾਂ ਫਿਰ ਸਿੱਖਾਂ ਦੀ ਹੱਕਾਂ ਦੇ ਖਾਤਰ ਜਿਹੜੀਆਂ ਲੜਾਈਆਂ ਲੜੀਆਂ। ਕੁਛ ਉਹਦੇ ਵਿੱਚੋਂ ਜਾਨਾਂ ਗਵਾ ਗਏ ਤੇ ਕੁਛ ਜਿਹੜੇ ਐਸੇ ਨਿਕਲੇ ਕਿ ਉਹ ਲੀਡਰਸ਼ਿਪ ਬਣ ਕੇ ਬਹਿ ਗਏ, ਕੁਰਸੀਆਂ ਨਾਲ ਚੰਬੜ ਗਏ ਤੇ ਕੰਮ ਉਹਨਾਂ ਨੇ ਕੋਈ ਨਹੀਂ ਕੀਤਾ। ਬਹੁਤਾਤ ਗਿਣਤੀ ਐਸੇ ਲੋਕਾਂ ਦੀ ਵੀ ਹੈ ਜਿਨ੍ਹਾਂ ਨੇ ਸਿਰਫ ਤੇ ਸਿਰਫ ਭਾਸ਼ਣ ਦਿੱਤੇ ਜਦੋਂ ਤੱਕ ਉਹਨਾਂ ਦੇ ਹੱਥ ਕੁਰਸੀ ਨਹੀਂ ਆਈ। ਪਰ ਜਦੋਂ ਕੁਰਸੀ ਹੱਥ ਆ ਜਾਂਦੀ ਹੈ ਤਾਂ ਫਿਰ ਭਾਸ਼ਣ ਵੀ ਬੰਦ ਹੋ ਜਾਂਦੇ ਆ ਤੇ ਫਿਰ ਬੋਲੀਆਂ ਵੀ ਸਰਕਾਰੀ ਹੋ ਜਾਂਦੀਆਂ। ਹੁਣ ਜਦੋਂ ਗੱਲ ਲੱਖੇ ਸਿਧਾਣੇ ਦੀ ਕਰਦੇ ਹਾਂ ਤੇ ਅਸੀਂ ਜਦੋਂ ਤੋਂ ਦੇਖਦੇ ਆਏ ਹਾਂ ਲੱਖੇ ਸਿਧਾਣੇ ਨੂੰ, ਬਹੁਤ ਲੰਬੇ ਸਮੇਂ ਤੋਂ ਕਹਿ ਲਈਏ ਜਾਂ ਪਿਛਲੇ ਸੱਤ ਅੱਠ ਸਾਲ ਤੋਂ ਉਹਦਾ ਸਾਰਾ ਜਿਹੜਾ ਕਾਰਜ ਹੈ ਦੇਖਦੇ ਆਏ ਹਾਂ, ਉਹ ਹੈਗਾ ਪੰਜਾਬ ਨੂੰ ਲੈ ਕੇ। ਉਹ ਤੁਸੀਂ ਦੇਖਿਆ ਹੋਣਾ ਕਿ ਬੋਰਡਾਂ, ਸਾਈਨ ਬੋਰਡਾਂ ਦੇ ਉੱਤੇ ਕਾਲਕ ਮਲਣੀ, ਮਤਲਬ ਕਿ ਪੰਜਾਬੀ ਨੂੰ ਪਹਿਲ ਦੇ ਆਧਾਰ ਤੇ ਰੱਖੋ, ਇਹ ਇਸ ਦਾ ਵਿਰੋਧ ਕਰਨਾ, ਜਾਂ ਫਿਰ ਆਮ ਲੋਕਾਂ ਦੇ ਝਗੜੇ ਮਸਲੇ ਸੁਲਝਾਉਣੇ, ਜਾਂ ਫਿਰ ਪੰਜਾਬ ਦੇ ਲੋਕਾਂ ਨੂੰ ਇਸ ਵੱਲ ਪ੍ਰੇਰਿਤ ਕਰਨਾ ਕਿ ਵੱਧ ਤੋਂ ਵੱਧ ਦਰਖਤ ਲਾਓ, ਬੂਟੇ ਲਾਓ, ਜਾਂ ਫਿਰ ਪਾਣੀਆਂ ਦੇ ਗੰਧਲੇ ਹੋ ਜਾਣ ਤੇ ਉਸ ਦੇ ਵਿਰੋਧ ਦੇ ਵਿੱਚ ਆਉਣਾ ਕਿ ਜਿਹੜਾ ਫੈਕਟਰੀਆਂ ਵਾਲੇ ਕਰਦੇ ਆ, ਜਾਂ ਫਿਰ ਕਿਸੇ ਦੇ ਹੋਰ ਨਸ਼ੇ ਦੇ ਵਿਰੋਧ ਦੇ ਵਿੱਚ ਨਿਕਲ ਕੇ ਸਾਹਮਣੇ ਆਉਣਾ। ਸੋ ਇਹ ਪੰਜਾਬ ਪ੍ਰਤੀ ਕੰਮ ਨੇ ਲੱਖੇ ਸਿਧਾਣੇ ਦੇ, ਜੋ ਕਿ ਸ਼ਲਾਘਾਯੋਗ ਨੇ। ਪਰ ਮੈਂ ਇੱਕ ਗੱਲ ਅਕਸਰ ਕਹਿਣਾ ਹੁੰਦਾ ਕਿ ਇਹ ਨੌਜਵਾਨਾਂ ਨੂੰ ਇਹ ਕੰਮ ਕਰਨ ਦੀ ਲੋੜ ਨਾ ਪਵੇ ਜੇਕਰ ਸਰਕਾਰਾਂ ਜਾਂ ਪੁਲਿਸ ਪ੍ਰਸ਼ਾਸਨ ਸਹੀ ਤਰੀਕੇ ਨਾਲ ਕੰਮ ਕਰਦਾ ਹੋਵੇ। ਪਰ ਫਿਰ ਆਪਾਂ ਲੱਖੇ ਸਿਧਾਣੇ ਦੇ ਉੱਤੇ ਆਈਏ, ਇਹ ਕੰਮ ਕਰਦਾ ਕਰਦਾ Lakha Sidhana ਜਿਹੜਾ ਉਹ ਦੋ ਤਿੰਨ ਵਾਰ ਚੋਣਾਂ ਦੇ ਵਿੱਚ ਵੀ ਖੜ ਚੁੱਕਿਆ, ਚਾਹੇ ਉਹ ਐਮ ਐਲ ਏ ਦੀਆਂ ਹੋਣ ਜਾਂ ਫਿਰ ਹੋਰ, ਪਰ ਉਹਦੇ ਵਿੱਚ ਉਹਨੂੰ ਹਾਰ ਹੀ ਮਿਲੀ ਹੈ। ਸੋ ਹੁਣ ਆਉਂਦੇ ਸਮੇਂ ਦੇ ਵਿੱਚ ਵੀਹ ਸੌ ਚੌਵੀ ਦੀਆਂ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ, ਦੱਸਿਆ ਜਾ ਰਿਹਾ ਕਿ Lakha Sidhana ਉਹਦੇ ਵਿੱਚ ਵੀ ਭਾਗ ਲੈਣ ਜਾ ਰਿਹਾ, ਤੇ ਜੇ ਜਿੱਤਦਾ ਨਹੀਂ ਜਿੱਤਦਾ ਉਹ ਸਮਾਂ ਦੱਸੇਗਾ। ਸੋ ਹੁਣ ਤੁਸੀਂ ਗੱਲ ਕਰ ਰਹੇ ਹੋ ਕਿ ਜਿਹੜੀ ਦੋ ਰਾਏ ਬਣੀ ਹੋਈ ਹੈ ਲੱਖੇ ਸਿਧਾਣੇ ਬਾਰੇ ਸੋਸ਼ਲ ਮੀਡੀਆ ਦੇ ਉੱਤੇ ਜਾਂ ਫਿਰ ਆਮ ਜਿਹੜੀ ਲੋਕਾਂ ਦੇ ਵਿੱਚ ਚਰਚਾ ਚੱਲ ਰਹੀ ਹੈ, ਲੋਕਾਂ ਦਾ ਇਹ ਕਹਿਣਾ ਹੈ ਕਿ ਅੱਜ Lakha Sidhana ਜਿਹੜਾ ਭਾਨੇ sidhu ਵਾਸਤੇ ਤਾਂ ਬਹੁਤ ਵੱਡਾ ਇਕੱਠ ਸੱਦ ਲੈਂਦਾ, ਪਰ ਨਾ ਤਾਂ ਦੀਪ sidhu ਬਾਰੇ ਨਾ ਅੰਮ੍ਰਿਤਪਾਲ ਬਾਰੇ ਕੋਈ ਇਹੋ ਜਿਹਾ ਇਕੱਠ ਜਿਹੜਾ ਲੱਖੇ ਸਿਧਾਣੇ ਵੱਲੋਂ ਸੱਦਿਆ ਗਿਆ। ਹਾਲਾਂਕਿ ਲੋਕ ਇੱਥੋਂ ਤੱਕ ਕਹਿੰਦੇ ਹੋਏ ਨਜ਼ਰ ਆਏ ਆ ਕਿ ਦੀਪ sidhu ਜਿਉਂਦੇ ਜੀ ਬਹੁਤ ਵਾਰ ਲੱਖੇ ਨੂੰ ਇਹ ਕਹਿੰਦਾ ਰਿਹਾ ਕਿ ਆ ਲੱਖਿਆ ਇਕੱਠੇ ਹੋ ਕੇ ਕੰਮ ਕਰਦੇ ਆ ਪੰਜਾਬ ਵਾਸਤੇ, ਪਰ Lakha Sidhana ਦੀਪ ਵਾਲੇ ਪਾਸੇ ਨੂੰ ਜਿਹੜਾ ਹੈ ਉਹ ਝੁਕਿਆ ਨਹੀਂ ਜਾਂ ਫਿਰ ਉਹਦੇ ਨਾਲ ਚੱਲਣ ਲਈ ਰਾਜੀ ਨਹੀਂ ਹੋਇਆ। ਕੁਛ ਇਸ ਤਰ੍ਹਾਂ ਦੀਆਂ ਵੀ ਅੰਦਰਲੀਆਂ ਗੱਲਾਂ, ਜਿਹੜੀ ਮਸਤੂਆਣੇ ਇੱਕ ਮੀਟਿੰਗ ਹੋਈ ਹੈ ਦੋਨਾਂ ਧਿਰਾਂ ਦੇ ਵਿੱਚ, ਦੀਪ sidhu Lakha Sidhana ਦੇ ਵਿੱਚ ਮੀਟਿੰਗ ਹੋਈ ਹੈ, ਉਹਦੇ ਵਿੱਚ ਕੁਛ ਸਿੱਖ ਵਿਦਵਾਨ ਵੀ ਸੀ ਜਿਨ੍ਹਾਂ ਨੇ ਅੱਜ ਤੱਕ ਉਹ ਡਿਸਕਲੋਜ਼ ਨਹੀਂ ਕੀਤਾ ਕਿ ਹੋਇਆ ਕੀ ਹੈ, ਪਰ ਕੁਛ ਕੁਛ ਨੌਜਵਾਨ ਜਿਹੜੇ ਉਹਦੇ ਵਿੱਚ ਸੀ ਉਸ ਮੀਟਿੰਗ ਦੇ ਵਿੱਚ, ਉਹਨਾਂ ਨੇ ਹੁਣ ਗੱਲਾਂ ਕੱਢਣੀਆਂ ਬਾਹਰ ਸ਼ੁਰੂ ਕੀਤੀਆਂ ਕਿ ਕਿਵੇਂ ਦੀਪ sidhu ਨੂੰ ਬੇਇੱਜ਼ਤ ਕੀਤਾ ਗਿਆ ਸੀ ਉਸ ਵੇਲੇ ਲੱਖੇ ਸਿਧਾਣੇ ਦੀ ਟੀਮ ਵੱਲੋਂ ਜਾਂ ਲੱਖੇ ਸਿਧਾਣੇ ਵੱਲੋਂ। ਉਹਨਾਂ ਦਾ ਇਹ ਕਹਿਣਾ ਸੀ ਕਿ Lakha Sidhana ਦੀਪ sidhu ਨੂੰ ਸਵਾਲ ਪੁੱਛ ਰਿਹਾ ਸੀ ਕਿ ਤੂੰ ਤਾਂ ਕਹਿਣਾ ਕਿ ਕਲਾ ਵਰਤੀ ਹੈ ਤੇ ਪ੍ਰੋਫੈਸਰ ਭੁੱਲਰ ਵਾਰੀ ਕਿਉਂ ਕਲਾ ਨਹੀਂ ਵਰਤਦੀ ਗੁਰੂ ਦੀ, ਜਾਂ ਫਿਰ ਹਵਾਰੇ ਵਾਰੀ ਕਿਉਂ ਕਲਾ ਨਹੀਂ ਵਰਤਦੀ। ਮਤਲਬ ਕਿ ਇੱਕ ਤਰੀਕੇ ਦੇ ਕਾਮਰੇਡੀ ਕੁਐਸਚਨ ਜਿਹੜੇ ਹੈਗੇ ਨੇ ਉਹ ਦੀਪ sidhu ਨੂੰ ਪੁੱਛਣੇ। ਫਿਰ ਦੀਪ sidhu ਨੇ ਇਹ ਗੱਲਾਂ ਅੱਗੋਂ ਕਹੀਆਂ ਕਿ ਛੱਡ ਲੱਖੇ, ਜੋ ਹੋ ਗਿਆ ਹੋ ਗਿਆ, ਆ ਆਪਾਂ ਚੱਲੀਏ ਇਕੱਠੇ ਕੰਮ ਕਰਦੇ ਹਾਂ, ਪਰ ਲੱਖੇ ਸਿਧਾਣੇ ਨੇ ਕੋਰੀ ਨਾ ਉਸ ਵੇਲੇ ਕਰ ਦਿੱਤੀ। ਸੋ ਦੀਪ ਬਾਰੇ ਜੇ ਦੇਖਣਾ ਹੋਵੇ ਨਾ, ਲੱਖੇ ਸਿਧਾਣੇ ਦਾ ਰੋਲ ਜਿਹੜਾ ਹੈਗਾ ਉਹ ਨੈਗੇਟਿਵ ਹੀ ਰਿਹਾ, ਨਾ ਵਾਚਕ ਰੋਲ ਰਿਹਾ, ਉਹਦੇ ਨਾਲ Lakha Sidhana ਕਦੇ ਵੀ ਰਲ ਕੇ ਜਿਹੜਾ ਚੱਲਣ ਲਈ ਤਿਆਰ ਨਹੀਂ ਹੋਇਆ। ਤੇ ਇਹ ਇਹਦੇ ਵਿੱਚ ਇਹ ਵੀ ਆ ਜਾਂਦਾ, ਇਹ ਇਹ ਤੁਸੀਂ ਦੇਖੋ ਇੱਕ ਇਨਸਾਨ ਦੀ ਫਿਤਰਤ ਹੈ, ਹਿਊਮਨ ਨੇਚਰ ਹੈ ਕਿ ਆਪਣੇ ਤੋਂ ਕੱਦ, ਆਪਣੇ ਕੱਦ ਤੋਂ ਉੱਚਾ ਜਿਹੜਾ ਬੰਦਾ ਹੈਗਾ ਉਹਨੂੰ ਜ਼ਿਆਦਾਤਰ ਸਹਾਰਿਆ ਨਹੀਂ ਜਾਂਦਾ, ਉਹਨੂੰ ਜਰਿਆ ਨਹੀਂ ਜਾਂਦਾ, ਉਹਨੂੰ ਹਜਮ ਕਰਨਾ ਔਖਾ ਹੁੰਦਾ। ਇਹੀ ਸਾਡੀ ਲੀਡਰਸ਼ਿਪ ਹੈ, ਇਹੀ ਸਾਡੀਆਂ ਪ੍ਰਧਾਨਗੀਆਂ ਵਿੱਚ ਬੈਠੇ ਜਿਹੜੇ ਗੁਰਦੁਆਰਿਆਂ ਦੇ ਵਿੱਚ ਲੋਕ ਹੈ ਉਹ ਹੈ, ਜਾਂ ਫਿਰ ਜਿਹੜੀ punjab ਦੀ ਪੋਲਿਟਿਕਸ ਜਾਂ ਇੰਡੀਆ ਦੀ ਪੋਲਿਟਿਕਸ, ਸੋ ਸਾਰਾ ਇਸ ਤਰ੍ਹਾਂ ਹੀ ਹੈ, ਹਿਊਮਨ ਨੇਚਰ ਹੈ ਇਹ। ਆਪਾਂ ਦੁਨੀਆ ਭਰ ਦੀ ਗੱਲ ਕਰ ਲਈਏ। ਉਸ ਤੋਂ ਬਾਅਦ ਗੱਲ ਆਪਾਂ ਅੰਮ੍ਰਿਤਪਾਲ ਸਿੰਘ ਦੀ ਕਰ ਲੈਂਦੇ ਹਾਂ। ਦੀਪ sidhu ਬੇਵਕਤੀ ਉਹਨਾਂ ਦੀ ਮੌਤ ਹੋ ਜਾਂਦੀ ਹੈ, ਉਹ ਉਹਨਾਂ ਨੂੰ ਕਤਲ ਕਰ ਦਿੱਤਾ ਜਾਂਦਾ ਹੈ ਏਜੰਸੀਆਂ ਵੱਲੋਂ। ਸੋ ਇਹ ਸਾਰਾ ਕੁਝ ਤੁਸੀਂ ਜਾਣਦੇ ਹੀ ਹੋ ਕਿਵੇਂ ਇੱਕ ਐਕਸੀਡੈਂਟ ਬਣਾਇਆ ਗਿਆ ਤੇ ਉਸ ਤੋਂ ਬਾਅਦ ਉਹ ਕਰ ਦਿੱਤਾ ਗਿਆ। ਦੀਪ sidhu ਦੇ ਸੰਸਕਾਰ ਤੋਂ ਦੂਜੇ ਤੀਜੇ ਦਿਨ ਦੀ ਗੱਲ ਹੈ ਜਦੋਂ ਲੱਖੇ ਸਿਧਾਣੇ ਹੋਰਾਂ ਨੇ ਇੱਕ ਮਾਰਚ ਜਿਹੜਾ ਉਹ ਉਲੀਕਿਆ ਹੋਇਆ ਸੀਗਾ ਉਹ ਕੱਢਣਾ ਸ਼ੁਰੂ ਕਰ ਦਿੱਤਾ ਸੀ। ਜਿਵੇਂ ਕਿ ਲੱਖੇ ਸਿਧਾਣੇ ਨੂੰ ਉਸ punjab ਦੇ ਪੁੱਤਰ ਦਾ ਬਹੁਤਾ ਦੁੱਖ ਨਾ ਹੋਇਆ ਹੋਵੇ, ਇਸ ਤਰ੍ਹਾਂ ਲੱਗ ਰਿਹਾ ਸੀਗਾ ਉਸ ਵੇਲੇ। ਸੋ ਹੁਣ ਗੱਲ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਕਰ ਲਈਏ ਤਾਂ ਉਹਨਾਂ ਨੇ ਵੀ ਬਹੁਤ ਸ਼ਲਾਘਾਯੋਗ ਕੰਮ ਸ਼ੁਰੂ ਕੀਤਾ, ਨੌਜਵਾਨਾਂ ਦੇ ਨਸ਼ੇ ਛਡਾਉਣੇ, punjab ਦੇ ਹੱਕਾਂ ਦੀ ਗੱਲ ਜਾਂ ਉਹ ਸਾਰੀ ਗੱਲਬਾਤ ਹੈਗੀ ਆ। ਹੁਣ ਇੱਥੇ ਨਾ ਦੋ ਗੱਲਾਂ ਨੇ, ਇਹਨੂੰ ਤੁਸੀਂ ਜ਼ਰੂਰ ਸਮਝਿਓ। ਜੋ ਕੰਮ ਲੱਖੇ ਸਿਧਾਣੇ ਹੋਰੀ ਜਾਂ ਫਿਰ ਭਾਨੇ sidhu ਵਰਗੇ ਨੌਜਵਾਨ ਕਰ ਰਹੇ ਨੇ ਨਾ, ਇਹ ਇਹਨਾਂ ਨੂੰ ਅਸੀਂ ਭੰਡਦੇ ਨਹੀਂ, ਇਹ ਕੰਮ ਮਾੜੇ ਨਹੀਂ ਹੈਗੇ, ਲੋਕਾਂ 'ਚ ਜਾਗਰੂਕਤਾ ਆਉਂਦੀ ਹੈ, ਬਹੁਤ ਸੋਹਣੇ ਕੰਮ ਕਰ ਰਹੇ ਨੇ, ਆਪਾਂ ਇਹ ਨਹੀਂ ਕਹਿੰਦੇ ਗਲਤ ਕੰਮ ਹੈ, ਨਹੀਂ ਕਰਨੇ ਚਾਹੀਦੇ, ਪਰ ਤੁਸੀਂ ਫਰਕ ਸਮਝੋ। ਫਰਕ ਇਹ ਹੈ ਕਿ ਇਹਨਾਂ ਦੇ ਕੀਤੇ ਹੋਏ ਕੰਮ ਜਿਹੜੇ ਨੇ ਟੈਂਪਰੇਰੀ ਨੇ, ਟੈਂਪਰੇਰੀ ਕੰਮ ਆ, ਮਤਲਬ ਕਿ ਡੰਗ ਟਪਾਊ। ਅੱਜ ਇੱਕ ਇਸ਼ੂ ਖੜਾ ਹੋ ਜਾਂਦਾ ਤੇ ਉਹਦੇ ਲਈ Lakha Sidhana ਬੋਲਦਾ ਤੇ ਉਹ ਇਸ਼ੂ ਠੰਡਾ ਪੈ ਜਾਂਦਾ ਜਾਂ ਫਿਰ ਸੋਲਵ ਹੋ ਜਾਂਦਾ, ਉਸ ਤੋਂ ਬਾਅਦ ਨਵਾਂ ਇਸ਼ੂ ਖੜਾ ਹੋ ਜਾਂਦਾ। ਤੇ ਜੇ ਆਪਾਂ ਹੁਣ ਸੱਤ ਅੱਠ ਸਾਲ ਦੀ ਗੱਲ ਕਰ ਲਈਏ ਲੱਖੇ ਸਿਧਾਣੇ ਦੇ ਭਾਨੇ sidhu ਦੇ ਕੈਰੀਅਰ ਦੀ, ਜਦੋਂ ਦੇ ਉਹ ਸਮਾਜ ਸੇਵੀ ਬਣੇ ਆ, ਕੀ ਨਸ਼ਾ ਬੰਦ ਹੋ ਗਿਆ? ਕੀ punjab 'ਚ ਕਰਪਸ਼ਨ ਬੰਦ ਹੋ ਗਈ ਹੈ? ਕੀ ਸਰਕਾਰਾਂ ਸਹੀ ਕੰਮ ਕਰਨ ਲੱਗ ਪਈਆਂ? ਨਹੀਂ, ਇਸ ਤਰ੍ਹਾਂ ਨਹੀਂ ਹੋਇਆ। ਮਤਲਬ ਇਹ ਨੌਜਵਾਨ ਕੰਮ ਕਰਦੇ ਨੇ, ਆਪਾਂ ਇਹ ਨਹੀਂ ਕਹਿੰਦੇ ਵੀ ਨਹੀਂ ਕਰਦੇ ਜਾਂ ਨਹੀਂ ਕਰਨਾ ਚਾਹੀਦਾ, ਪਰ ਇਹ ਟੈਂਪਰੇਰੀ ਨੇ, ਡੰਗ ਟਪਾਊ ਨੇ। ਸੋ ਡੰਗ ਟੱਪੀ ਜਾਂਦਾ ਹੈ, ਲੋਕਾਂ ਦੀ ਐਨਰਜੀ ਜਿਹੜੀ ਆ ਉਹਦੇ ਵਿੱਚ ਲੱਗੀ ਜਾਂਦੀ ਹੈ, ਕਦੇ ਉੱਥੇ ਇਕੱਠ ਕਰ ਲਓ, ਪਰ ਜੋ ਭਾਈ ਅੰਮ੍ਰਿਤਪਾਲ ਸਿੰਘ ਕਰਦਾ ਸੀ ਉਹ ਪਰਮਾਨੈਂਟ ਸੋਲੂਸ਼ਨ ਦੀ ਗੱਲ ਕਰਦਾ ਸੀ, ਉਹ ਚਾਹੇ ਕਿਸੇ ਵੀ ਰੂਪ ਦੇ ਵਿੱਚ ਹੋਵੇ। ਤੁਸੀਂ ਉਹਨਾਂ ਦੀਆਂ ਗੱਲਾਂ ਤੇ ਲੱਖੇ ਸਿਧਾਣੇ ਹੋਰਾਂ ਦੀਆਂ ਗੱਲਾਂ ਦੇ ਵਿੱਚ ਅੰਤਰ ਸਮਝਿਓ ਦੋਨਾਂ ਦੀਆਂ। ਮੈਂ ਕਹਿੰਦਾ ਕਿ ਤੁਸੀਂ ਸਪੀਚਸ ਜਿਹੜੀਆਂ ਨੇ ਉਹ ਸੁਣਿਓ, ਤੁਹਾਨੂੰ ਅੰਤਰ ਪਤਾ ਲੱਗ ਜਾਊਗਾ ਕੀ ਅੰਤਰ ਹੈਗਾ। ਸੋ ਆਪਾਂ ਫਿਰ ਟੈਂਪਰੇਰੀ ਸੋਲੂਸ਼ਨ ਨਾਲੋਂ ਜੇਕਰ ਪਰਮਾਨੈਂਟ ਸੋਲੂਸ਼ਨ ਜਿਹੜਾ ਬੰਦਾ ਸਾਨੂੰ ਦੇ ਰਿਹਾ ਉਹਦੇ ਨਾਲ ਖੜਨ ਦੀ ਬਜਾਏ ਅਸੀਂ ਕਹੀਏ ਵੀ ਨਾ ਤਾਂ ਅਸੀਂ ਦੀਪ ਦੇ ਨਾਲ ਖੜੇ ਹਾਂ ਤੇ ਨਾ ਹੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਖੜਨਾ, ਆਪਣਾ ਅਸੀਂ ਕੰਮ ਖਿੱਚੀ ਜਾਣਾ। ਹੁਣ ਜਦੋਂ ਗੱਲ ਭਾਨੇ sidhu ਦੀ ਕਰਦੇ ਹਾਂ ਤੇ ਅਸੀਂ ਇਹ ਕਦੇ ਵੀ ਨਹੀਂ ਸੋਚ ਸਕਦੇ ਕਿ ਭਾਨਾ sidhu ਪੰਥਕ ਸਾਡਾ ਨੌਜਵਾਨ ਯੂਥ ਲੀਡਰ ਹੋ ਸਕਦਾ ਹੈ, Lakha Sidhana ਪੰਥਕ ਲੀਡਰ ਹੋ ਸਕਦਾ ਸਾਡਾ। ਪੰਜਾਬ ਦੇ ਲੀਡਰ ਹੋ ਸਕਦੇ ਨੇ ਯੂਥ ਦੇ ਇਹ, ਪਰ ਪੰਥਕ ਲੀਡਰ ਕਦੇ ਨਹੀਂ ਬਣ ਸਕਦੇ। ਇੱਕ ਭੁਲੇਖਾ ਜਿਹੜਾ ਆਪਣੇ ਸੋਸ਼ਲ ਮੀਡੀਆ ਤੇ ਚੱਲ ਰਿਹਾ ਨਾ ਕਿ ਜੀ ਭਾਨਾ ਤੇ ਸਿਗਰਟਾਂ ਪੀਂਦਾ, ਸਿਗਰਟਾਂ ਪੀਣ ਵਾਲੇ ਨੂੰ ਅਸੀਂ ਕਿਵੇਂ ਸਪੋਰਟ ਕਰ ਦਈਏ। ਬੇਸ਼ੱਕ ਤੁਹਾਨੂੰ ਕਰਨੀ ਚਾਹੀਦੀ ਹੈ, ਕਿਉਂਕਿ ਉਹ ਕਦੇ ਵੀ ਪੰਥਕ ਨਹੀਂ ਹੈਗਾ। ਜੇ ਤੁਸੀਂ ਪੂਰੇ ਪੰਜਾਬ ਦੇ ਰੂਪ ਦੇ ਵਿੱਚ ਉਹਨੂੰ ਦੇਖੋ, ਇੱਕ ਪੰਜਾਬੀ ਨੌਜਵਾਨ ਹੈਗਾ, ਉਸ ਤਰੀਕੇ ਦੇ ਨਾਲ ਤੁਸੀਂ ਉਹਦੀ ਮਦਦ ਕਰ ਸਕਦੇ ਹੋ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਅਸੀਂ ਮਦਦ ਨਹੀਂ ਕਰਨੀ। ਪੰਥਕ ਕਿਉਂ ਇਕੱਠੇ ਹੋ ਰਹੇ ਨੇ ਭਾਨੇ ਪਿੱਛੇ? ਕਿਉਂਕਿ ਇੱਕ ਪੰਜਾਬ ਦਾ ਪੁੱਤ ਹੈ, ਉਹਦੇ ਨਾਲ ਧੱਕਾ ਹੋਇਆ, ਉਹਦੇ ਤੇ ਪਤਾ ਹੈ ਸਾਰਿਆਂ ਨੂੰ ਕਿ ਐਵੇਂ ਹੀ ਬਣਾ ਬਣਾ ਕੇ ਜਿਹੜੇ ਨੇ ਉਹਦੇ ਉੱਤੇ ਪਰਚੇ ਪਾਏ ਜਾ ਰਹੇ ਆ। ਇਸੇ ਤਰੀਕੇ ਨਾਲ Lakha Sidhana, ਜੇਕਰ ਉਹ ਪੰਜਾਬ ਲਈ ਕੋਈ ਕੰਮ ਕਰਦਾ ਹੈ ਤਾਂ ਸਾਨੂੰ ਉਹਦਾ ਸਾਥ ਦੇਣਾ ਚਾਹੀਦਾ। ਪਰ ਜੇ ਤੁਸੀਂ ਕਹੋ ਕਿ ਉਹ ਸਾਡਾ ਪੰਥਕ ਲੀਡਰ ਹੈ, ਉਹ ਨਹੀਂ ਬਣ ਸਕਦਾ, ਕਿਉਂਕਿ ਪੰਥਕ ਲੀਡਰ ਬਣਨ ਦੀ ਜਿਹੜੀ ਕਹਿ ਲਈਏ ਕਿ ਇੱਕ ਜਿਹੜਾ ਅੰਦਰ ਚਿਣਕ ਸੀ ਜਾਂ ਫਿਰ ਇੱਕ ਕਪੈਸਿਟੀ ਕਹਿ ਲਈਏ ਹੁੰਦੀ ਹੈ, ਮੁਹਾਰਤ ਹੁੰਦੀ ਹੈ, ਉਹ ਜਾਂ ਤਾਂ ਦੀਪ ਸਿੰਘ sidhu ਦੇ ਵਿੱਚ ਸੀ ਤੇ ਜਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਵਿੱਚ ਹੈ। ਇਹ ਨੌਜਵਾਨ ਉਹਦਾ ਉਹਨਾਂ ਦਾ ਸਾਥ ਦੇ ਸਕਦੇ ਸੀ, ਪਰ ਇਹਨਾਂ ਨੇ ਸਾਥ ਨਹੀਂ ਦਿੱਤਾ। ਹੁਣ ਗੱਲ ਇਹ ਵੀ ਕਰ ਰਹੇ ਨੇ ਸੋਸ਼ਲ ਮੀਡੀਆ ਦੇ ਉੱਤੇ ਨੌਜਵਾਨ ਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਉਸ ਤੋਂ ਬਾਅਦ ਕਿਤੇ ਏਡਾ ਵੱਡਾ ਇਕੱਠ ਨਹੀਂ ਕੀਤਾ। ਹੁਣ ਤਾਂ ਭਾਨੇ ਭਾਨੇ sidhu ਬਾਰੇ ਤੁਸੀਂ ਬੈਰੀਕੇਡ ਤੋੜ ਦਿੱਤੇ, ਬੜੇ ਵੱਡੇ ਇਕੱਠ ਕਰ ਲਏ, ਵਿੱਚੇ ਕਿਸਾਨ ਜਥੇਬੰਦੀਆਂ ਆ ਗਈਆਂ, ਪਰ ਉਹੀ ਭਾਈ ਅੰਮ੍ਰਿਤਪਾਲ ਸਿੰਘ ਹੈ ਜਿਹੜਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਸੀ, ਉਹਦੇ ਬਾਰੇ ਤੁਸੀਂ ਖੜੇ ਨਹੀਂ। ਜਾਂ ਤਾਂ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਨੂੰ ਛੱਡ ਕੇ ਹਰਿਆਣੇ ਦੇ ਹੱਕਾਂ ਦੀ ਗੱਲ ਕਰਦਾ ਹੋਵੇ, ਫਿਰ ਤਾਂ ਤੁਸੀਂ ਕਹੋ ਵੀ ਹਾਂ ਅਸੀਂ ਤੇਰੇ ਨਾਲ ਨਹੀਂ ਖੜਨਾ ਕਿਉਂਕਿ ਤੂੰ ਪੰਜਾਬ ਦੇ ਐਂਟੀ ਹੈ। ਹੈ ਅਸਲ ਅਸਲ ਮਤਲਬ ਕਿ ਉਹ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਤੁਸੀਂ ਕਹਿੰਦੇ ਹੋ ਕਿ ਅਸੀਂ ਵੀ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਹੋ, ਇੱਕ ਦੂਜੇ ਦਾ ਤੁਸੀਂ ਸਾਥ ਨਹੀਂ ਦਿੰਦੇ। ਜਦੋਂ ਗੱਲ ਭਾਨੇ ਤੇ ਆ ਜਾਂਦੀ ਹੈ ਤੇ ਉਦੋਂ ਤੁਸੀਂ ਵੱਡਾ ਇਕੱਠ ਵੀ ਕਰ ਲੈਂਦੇ ਹੋ, ਤੇ ਉਹੀ ਪੰਥਕ ਸੋਚ ਵਾਲੇ ਜਿਹੜੇ ਨੌਜਵਾਨ ਨੇ ਉਹ ਜੈਕਾਰੇ ਮਾਰ ਮਾਰ ਕੇ ਬੈਰੀਕੇਡ ਵੀ ਤੋੜ ਦਿੰਦੇ ਆ। ਮਤਲਬ ਇਹ ਇਹ ਦੋਹਰੀ ਰਣਨੀਤੀ ਹੈ। ਮੈਂ ਇਸੇ ਤਰੀਕੇ ਦੀ ਇੱਕ ਉਦਾਹਰਨ ਦਿੰਦਾ ਹੁੰਨਾ ਹੈ ਭਾਈ ਬਲਦੇਵ ਸਿੰਘ ਵਡਾਲਾ ਤੇ ਭਾਈ ਰਣਜੀਤ ਸਿੰਘ ਬਾਰੇ, ਅਕਸਰ ਤੁਸੀਂ ਸੁਣਿਆ ਹੋਣਾ। ਹੁਣ ਦੇਖੋ, ਭਾਈ ਬਲਦੇਵ ਸਿੰਘ ਵਡਾਲਾ ਵੀ ਇਹੀ ਪ੍ਰਚਾਰ ਆਪਣਾ ਕਰਦੇ ਆ ਨਾ ਕਿ ਸ਼੍ਰੋਮਣੀ ਕਮੇਟੀ ਆਜ਼ਾਦ ਕਰਵਾ ਲਓ, ਬਾਦਲ ਕੋੜਮੇ ਤੋਂ ਸ਼੍ਰੋਮਣੀ ਕਮੇਟੀ ਆਜ਼ਾਦ ਕਰਾ ਲਓ, ਇਹੀ ਪ੍ਰਚਾਰ ਹੈ ਨਾ ਉਹਨਾਂ ਦਾ। ਤੇ ਮੈਨੂੰ ਤੁਸੀਂ ਜਿਤਾਓ, ਐਸਜੀਪੀਸੀ ਦੇ ਵਿੱਚ ਮੈਨੂੰ ਲੈ ਕੇ ਆਓ ਤੇ ਮੈਂ ਇਹ ਬਾਦਲ ਕੋੜਮੇ ਤੋਂ ਛਡਾਵਾਂ। ਇਸੇ ਤਰੀਕੇ ਦੇ ਜਿਹੜਾ ਪ੍ਰਚਾਰ ਹੈਗਾ ਜਥੇਦਾਰ ਰਣਜੀਤ ਸਿੰਘ ਕਰਦੇ ਨੇ ਕਿ ਬਾਦਲਾਂ ਨੇ ਸਿੱਖ ਕੌਮ ਦਾ ਬੇੜਾ ਗਰਕ ਕਰ ਦਿੱਤਾ, ਸ਼੍ਰੋਮਣੀ ਕਮੇਟੀ ਖਾ ਗਏ, ਲਿਫਾਫਿਆਂ ਚੋਂ ਜਥੇਦਾਰ ਨਿਕਲਦੇ ਆ, ਇਹੀ ਉਹ ਪ੍ਰਚਾਰ ਕਰਦੇ ਨੇ। ਮਤਲਬ ਤੁਸੀਂ ਦੇਖੋ ਦੋਨਾਂ ਦਾ ਮਕਸਦ ਇੱਕ ਹੈ ਕਿ ਸ਼੍ਰੋਮਣੀ ਕਮੇਟੀ ਆਜ਼ਾਦ ਕਰਾਉਣੀ ਹੈ, ਪਰ ਦੋਨੋਂ ਇਕੱਠੇ ਨਹੀਂ ਹੁੰਦੇ।
ਦੇਖੋ ਕਿੱਡੀ ਵੱਡੀ ਤਰਾਸਦੀ ਹੈ ਸਾਡੇ ਲੋਕਾਂ ਦੀ ਪੰਜਾਬ ਦੇ ਵਿੱਚ। ਇਹ ਵੱਖ-ਵੱਖ ਤਰੀਕੇ ਦੀਆਂ ਗੱਲਾਂ ਆਪਾਂ ਕਰ ਲੈਨੇ, ਕਿ ਕਿਸੇ ਦੀ ਵੀ ਤੁਸੀਂ ਗੱਲ ਕਰ ਲਓ। ਸੋ ਨਾ ਇਹ ਇਕੱਠੇ ਹੋਣ ਤੇ ਜੇ ਹੁਣ ਲੱਖੇ ਹੋਰੀ ਕਹਿਣ ਵੀ ਅਸੀਂ ਵੀ ਪੰਜਾਬ ਦਰਦੀ ਹਾਂ, ਤੇ ਜੇ ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦੀ ਗੱਲ ਕਰਦਾ ਤਾਂ ਉਹਦੇ ਨਾਲ ਕੋਈ ਖੜਦਾ ਨਹੀਂ। ਸੋ ਇਹ ਗੱਲਾਂ ਕਿਤੇ ਨਾ ਕਿਤੇ ਟੈਕਨੀਕਲੀ ਆਪਾਂ ਦੇਖਦੇ ਆ ਨਾ, ਤੇ ਫਿਰ ਸਾਨੂੰ ਪਤਾ ਲੱਗਦਾ ਵੀ ਉਲਝਣ ਹੈਗੀ ਆ। ਜੇ ਤੁਸੀਂ ਸੱਚੇ ਸਿਪਾਹੀ ਹੋ, ਜੇ ਤੁਸੀਂ ਵਾਕਈ ਪੰਜਾਬ ਵਾਸਤੇ ਕੁਝ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇੱਕ ਦੂਜੇ ਦਾ ਸਾਥ ਕਿਉਂ ਨਹੀਂ ਦਿੰਦੇ? ਹੁਣ ਅੱਜ ਭਾਨੇ ਬਾਰੇ ਕਰ ਦਿੱਤਾ ਕਿਉਂਕਿ ਉਹ ਤੁਹਾਡਾ ਬਹੁਤ ਨਜ਼ਦੀਕੀ ਸਾਥੀ ਹੈ, ਉਹਦੇ ਬਾਰੇ ਤੁਸੀਂ ਇਕੱਠ ਕਰ ਦਿੱਤਾ, ਪਰ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਤੁਹਾਡੀ ਜ਼ੁਬਾਨ ਨਹੀਂ ਖੁੱਲਦੀ। ਉਹ ਤਾਂ ਉਦੋਂ ਤੁਸੀਂ ਆਪਣਾ ਯੂਥ ਛੱਡ ਸੱਦਦੇ ਨਹੀਂ ਹੈਗੇ ਜਿਹੜਾ ਤੁਹਾਡੇ ਫੈਨ ਨੇ, ਤੁਹਾਡੇ ਫਾਲੋਅਰ ਨੇ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ, ਤੁਸੀਂ ਉਹਨਾਂ ਨੂੰ ਕੋਈ ਵੀ ਜਿਹੜਾ ਹੈ ਮੈਸੇਜ ਨਹੀਂ ਦਿੰਦੇ। ਸੋ ਇਹ ਕਿਤੇ ਨਾ ਕਿਤੇ ਦੋਹਰੀ ਰਣਨੀਤੀ ਹੈ। ਤੇ ਜੇ ਤੁਸੀਂ ਇਹ ਕਹੋ ਕਿ Lakha Sidhana, ਮੈਂ ਇਹ ਇਹ ਗੱਲ ਸਪਸ਼ਟ ਰੂਪ ਦੇ ਵਿੱਚ ਕਹਿ ਦੇਣਾ ਚਾਹੁੰਦਾ, ਜਿਹੜੇ ਲੋਕ ਕਹਿੰਦੇ ਨੇ ਕਿ Lakha Sidhana ਪੋਲਿਟਿਕਸ ਦੇ ਵਿੱਚ ਆ ਜਾਵੇ, ਸੀਟ ਜਿੱਤ ਜਾਵੇ, ਸਾਨੂੰ ਕੋਈ ਮਾਈਂਡ ਨਹੀਂ ਹੈ। ਅਸੀਂ ਚਾਹੁੰਦੇ ਹਾਂ ਕਿ Lakha Sidhana ਐਮਐਲਏ ਬਣੇ, ਉਸ ਤੋਂ ਬਾਅਦ ਮੁੱਖ ਮੰਤਰੀ ਤੱਕ ਜਾਵੇ। ਪਰ ਇੱਕ ਗੱਲ ਮੇਰੀ ਯਾਦ ਰੱਖਿਓ, ਕਰਨਾ ਉਹਨੇ ਵੀ ਉਹੀ ਹੈ ਜੋ bhagwant mann ਕਰ ਰਿਹਾ, ਕਰਨਾ ਲੱਖੇ ਸਿਧਾਣੇ ਨੇ ਵੀ ਉਹੀ ਹੈ ਜੋ ਬਾਦਲ ਕਰਦੇ ਰਹੇ ਆ, ਕਰਨਾ ਲੱਖੇ ਸਿਧਾਣੇ ਨੇ ਉਹੀ ਹੈ ਜੋ ਕੈਪਟਨ ਕਰਦੇ ਰਹੇ ਆ। ਹੁਣ ਇਹਦੇ ਵਿੱਚ ਇਹ ਨਾ ਕਿਹੋ ਵੀ Lakha Sidhana ਮਾੜਾ ਹੋ ਜਾਊਗਾ ਜਾਂ ਕਿੱਦਾਂ ਹੋ ਜਾਊਗਾ, ਉਹ ਜਿਵੇਂ ਹੈ ਉਹਦਾ ਰੂਪ ਉਦੋਂ ਦੇਖਾਂਗੇ ਆਪਾਂ, ਆਪਾਂ ਨਹੀਂ ਕਹਿ ਸਕਦੇ ਕਿ ਉਹ ਬਦਲਦਾ ਜਾਂ ਨਹੀਂ ਬਦਲਦਾ। ਪਰ ਇਹਦੇ ਪਿੱਛੇ ਕਹਾਣੀ ਸਿਰਫ ਇੰਨੀ ਕੁ ਹੈ ਕਿ ਪੰਜਾਬ ਕਦੇ ਵੀ ਆਜ਼ਾਦਾਨਾ ਤੌਰ ਦੇ ਉੱਤੇ ਆਪਣੇ ਫੈਸਲੇ ਆਪ ਨਹੀਂ ਕਰ ਸਕਦਾ। ਜੇ ਮੁੱਖ ਮੰਤਰੀ ਵੀ ਬਣੇਗਾ ਨਾ Lakha Sidhana, ਤਾਂ ਉਹਨੂੰ ਸੈਂਟਰ ਤੋਂ ਚੱਲਣਾ ਪੈਣਾ। ਕਈ ਕਹਿੰਦੇ ਨਾ ਖੇਤਰੀ ਪਾਰਟੀ ਬਣਾ ਲਓ, ਖੇਤਰੀ ਬਣਾ ਲਓ, ਉਹ ਖੇਤਰੀ ਤੁਹਾਡੀ ਬਣਨ ਨਹੀਂ ਦੇਣੀ ਉਹਨਾਂ ਨੇ। ਲਾਇਆ ਨਾ ਜ਼ੋਰ ਸੁਖਪਾਲ ਸਿੰਘ ਖਹਿਰੇ ਨੇ ਪਿਛਲੇ ਸਮੇਂ ਦੇ ਵਿੱਚ, ਮੈਨੂੰ ਲੱਗਦਾ bhagwant mann ਨੇ ਵੀ ਇੱਕ ਵਾਰੀ ਜ਼ੋਰ ਲਾਇਆ ਸੀ ਖੇਤਰੀ ਪਾਰਟੀ ਬਣ ਜਾਵੇ। ਤੇ ਜਿਹੜੀ ਇੱਕ ਖੇਤਰੀ ਪਾਰਟੀ ਤੁਹਾਡੀ ਪਹਿਲੀ ਸੀਗੀ akali ਦਲ, ਉਹ ਆਲਰੇਡੀ ਉਹਨਾਂ ਨੇ ਸਾਂਭੀ ਹੋਈ ਹੈ। ਤੁਹਾਡੀ ਖੇਤਰੀ ਪਾਰਟੀ ਕਦੀ ਬਣਨ ਹੀ ਨਹੀਂ ਦੇਣੀ ਉਹਨਾਂ ਨੇ, ਐਦਾਂ ਦਾ ਮਾਹੌਲ ਹੀ ਨਹੀਂ ਬਣਨ ਦੇਣਾ। ਮਤਲਬ ਕਿ ਬੰਦੇ ਪਾਰਟ ਜਾਣ ਕਰਨਗੇ ਜੇ ਤੁਸੀਂ ਕਿਤੇ ਕੋਸ਼ਿਸ਼ ਵੀ ਕਰ ਲਓ। ਮਤਲਬ ਮੈਂ ਗੱਲ ਹੁਣ ਲੱਖੇ ਸਿਧਾਣੇ ਹੋਰਾਂ ਦੀ ਕਰਦਾ ਕਿ ਜੇ ਇਹ ਕੱਲ ਨੂੰ ਕਹਿਣ ਵੀ ਖੇਤਰੀ ਪਾਰਟੀ ਬਣਾਉਣੀ ਆਪਾਂ, ਇਹਨਾਂ ਦੇ ਵਿੱਚ ਵੀ ਉਹ ਬੰਦੇ ਪੈਦਾ ਹੋ ਜਾਣਗੇ ਜਿਹੜੇ ਇਹਨਾਂ ਦੀ ਪਾਰਟੀ ਨੂੰ ਮਤਲਬ ਕਿ ਜਿੱਤਣ ਨਹੀਂ ਦੇਣਗੇ, ਇਹਨਾਂ ਨੂੰ ਇੱਕ ਸੀਟ ਨਹੀਂ ਆਉਣ ਦੇਣਗੇ। ਜੇ ਆ ਵੀ ਜਾਣਗੇ ਤੇ ਉਹਦੇ ਵਿੱਚ ਆਲਰੇਡੀ ਸੈਂਟਰ ਨੇ ਆਪਣੇ ਬੰਦੇ ਜਿਹੜੇ ਆ ਵਾੜੇ ਹੋਣਗੇ। ਜੇ ਇਹ ਵੀ ਨਾ ਚੱਲਿਆ ਤੇ ਫਿਰ ਈਵੀਐਮ ਮਸ਼ੀਨਾਂ ਤੇ ਹੈਗੀਆਂ ਹੈਗੀਆਂ। ਸੋ ਕਦੇ ਵੀ ਪੰਜਾਬ ਜਿਹੜਾ ਹੈਗਾ, ਪੰਜਾਬ, ਮੈਂ ਇੱਕ ਗੱਲ ਹੋਰ ਤੁਹਾਨੂੰ ਸਪਸ਼ਟ ਕਰ ਦਿੰਦਾ, ਮੇਰੀਆਂ ਗੱਲਾਂ ਇਦਾਂ ਦੀਆਂ ਹੁੰਦੀਆਂ, ਕਦੇ ਵੀ ਪੰਜਾਬ ਦਾ ਮੁੱਖ ਮੰਤਰੀ ਸੈਂਟਰ ਦੀ ਪਰਮਿਸ਼ਨ ਤੋਂ ਬਿਨਾਂ, ਸੈਂਟਰ ਤੋਂ ਪਾਸ ਹੋਇਆਂ ਤੋਂ ਬਿਨਾਂ ਨਹੀਂ ਬਣਦਾ ਹੁੰਦਾ। ਤੁਸੀਂ ਬਹੁਤ ਵਾਰੀ ਦੇਖਿਆ ਹੋਣਾ ਸੰਤਾਲੀ ਤੋਂ ਲੈ ਕੇ ਜਦੋਂ ਤੋਂ ਪੰਜਾਬ ਬਣਿਆ, ਜਿੰਨੇ ਮੁੱਖ ਮੰਤਰੀ ਬਣੇ ਨੇ ਉਹ ਸੈਂਟਰ ਦੀ ਸਹਿਮਤੀ ਨਾਲ ਹੈ, ਪਰਮਿਸ਼ਨ ਨਾਲ ਹੈ। ਉਹ ਕਦੇ ਕੋਈ ਬਾਗੀ ਮੁੱਖ ਮੰਤਰੀ ਥੋੜਾ ਬਣਾ ਦੇਣਗੇ। ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਐਗਜ਼ਾਮਪਲ ਲੈ ਲਓ, ਕੱਲ ਨੂੰ ਵੋਟਾਂ ਦੇ ਵਿੱਚ ਜਿੱਤ ਜਾਂਦਾ, ਬੜੀ ਉਹਨੂੰ ਮਿਲ ਜਾਂਦੀ ਹੈ ਭਈ ਵੱਡੇ ਲੈਵਲ ਦੇ ਉੱਤੇ ਉਹ ਜਿੱਤ ਜਾਂਦੀ ਪਾਰਟੀ ਬਣਾ ਕੇ, ਮੈਂ ਫੋਰ ਐਗਜ਼ਾਮਪਲ ਗੱਲ ਕਰਦਾ, ਪਰ ਸੋਚ ਹੈਗੀ ਉਹਦੀ ਬਾਗੀ।
ਉਹਨੂੰ ਕਦੇ ਵੀ ਪੰਜਾਬ ਦਾ ਮੁੱਖ ਮੰਤਰੀ ਨਹੀਂ ਬਣਨ ਦੇਣਗੇ। ਮੁੱਖ ਮੰਤਰੀ ਉਹੀ ਬਣੂਗਾ ਪੰਜਾਬ ਦਾ ਜਿਹੜਾ ਸੈਂਟਰ ਨੇ ਪਾਸ ਕੀਤਾ ਕਿ ਇਹ ਬੰਦਾ ਸਾਡੇ ਤਰੀਕੇ ਨਾਲ ਕੰਮ ਕਰੇਗਾ। ਸੋ ਭਾਵੇਂ Lakha Sidhana ਆ ਜੇ, ਭਾਵੇਂ ਕੋਈ ਹੋਰ ਆ ਜੇ, ਜਦੋਂ ਉਹ ਉਸ ਕੁਰਸੀ ਦੇ ਉੱਤੇ ਆਊਗਾ ਤੇ ਉਸੇ ਤਰ੍ਹਾਂ ਦਾ ਬਿਹੇਵ ਕਰੂਗਾ ਜਿਵੇਂ ਅੱਜ bhagwant mann ਕਰ ਰਿਹਾ। bhagwant mann ਦੀਆਂ ਪਹਿਲੇ ਦੀਆਂ ਸਪੀਚਾਂ ਦੇਖ ਲਓ ਤੇ ਅੱਜ ਮੁੱਖ ਮੰਤਰੀ ਬਣਨ ਤੋਂ ਬਾਅਦ ਦੀਆਂ ਸਪੀਚਾਂ ਦੇਖ ਲਓ। ਸੋ ਤੁਹਾਨੂੰ ਫਰਕ ਲੱਗੇਗਾ। ਫਰਕ ਇਹੀ ਹੁੰਦਾ ਕਿ ਜਦੋਂ ਤੁਸੀਂ ਉਸ ਕੁਰਸੀ ਤੇ ਬਹਿ ਜਾਂਦੇ ਹੋ ਤੇ ਫਿਰ ਤੁਹਾਡੇ ਹੱਥ 'ਚ ਕੁਝ ਨਹੀਂ ਹੁੰਦਾ। ਕਈ ਕਹਿੰਦੇ ਲੈ ਬਈ ਮੁੱਖ ਮੰਤਰੀ ਦੇ ਹੱਥ ਸਾਰਾ ਕੁਝ ਹੈ, ਐਂ ਕਰ ਦੂ, ਉਹ ਕਰ ਦੂ। ਕੁਝ ਬੇਸਿਕ ਚੀਜ਼ਾਂ ਮੁੱਖ ਮੰਤਰੀ ਦੇ ਹੱਥ ਵਿੱਚ ਛੱਡ ਕੇ ਵੱਡੇ ਫੈਸਲੇ ਨੇ ਨਾ ਜਿਹੜੇ, ਉਹ ਸੈਂਟਰ ਆਪਣੇ ਹੱਥ ਵਿੱਚ ਰੱਖਦੀ ਹੈ। ਉਹ ਫਿਰ ਮੁੱਖ ਮੰਤਰੀ ਨੂੰ ਦਿਸ਼ਾ ਨਿਰਦੇਸ਼ ਦਿੱਤੇ ਜਾਂਦੇ ਆ ਕਿ ਤੂੰ ਇਸ ਤਰੀਕੇ ਨਾਲ ਇਹ ਕੰਮ ਕਰਨੇ ਆ। ਆਟਾ ਦਾਲ ਸਕੀਮ ਤੇ ਕੋਈ ਉਹ ਨਹੀਂ ਪਰਮਿਸ਼ਨ ਲੈਣੀ ਪੈਂਦੀ, ਕੋਈ ਬੱਸਾਂ ਦਾ ਕਿਰਾਇਆ ਮਾਫ ਕਰਨਾ ਉਹਦੇ ਤੇ ਕੋਈ ਪਰਮਿਸ਼ਨ ਨਹੀਂ ਲੈਣੀ ਪੈਣਗੀ, ਉਹ ਮੁੱਖ ਮੰਤਰੀ ਆਪ ਕਰ ਸਕਦਾ, ਇੰਨਾ ਕਿ ਦਿੱਤਾ ਹੀ ਹੋਈ ਖੋਲੂ ਨੂੰ। ਪਰ ਜਿਹੜੇ ਕੋਈ ਪੰਜਾਬ ਲੈਵਲ ਦੇ ਫੈਸਲੇ ਆ ਨਾ, ਉਹ ਸੈਂਟਰ ਤੋਂ ਚੱਲਦੇ ਆ। ਸੋ ਇਹ ਗੱਲਾਂ ਆਪਾਂ ਨੂੰ ਸਮਝ ਲੈਣੀਆਂ ਪੈਣੀਆਂ। ਬਾਕੀ ਮੈਂ ਫਿਰ ਲੱਖੇ ਸਿਧਾਣੇ ਹੋਰਾਂ ਤੇ ਆ ਜਾਂਦਾ। ਲੱਖੇ ਸਿਧਾਣੇ ਹੋਰੀ ਵਧੀਆ ਕੰਮ ਕਰਦੇ ਆ ਤੇ ਉਹਨਾਂ ਨੂੰ ਇਸ ਗੱਲੋਂ ਨਹੀਂ ਭੰਡਣਾ ਚਾਹੀਦਾ ਕਿ ਉਹ ਕਿਉਂ ਵਧੀਆ ਕੰਮ ਕਰ ਰਹੇ ਆ, ਤੁਹਾਨੂੰ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ। ਉਹਨਾਂ ਨੂੰ ਆਪਣੇ ਤੌਰ ਦੇ ਉੱਤੇ ਉਹ ਕੰਮ ਕਰ ਲੈਣ ਦੇਣੇ ਚਾਹੀਦੇ ਆ, ਜਿਹੜਾ ਵੀ ਕੰਮ ਕਰਦੇ ਆ, ਕੋਈ ਉਹਦੇ ਵਿੱਚ ਦੋ ਰਾਏ ਨਹੀਂ ਹੈ ਜਾਂ ਉਹਦੇ ਵਿੱਚ ਅੜਿੱਕਾ ਨਹੀਂ ਡਾਉਣਾ ਚਾਹੀਦਾ। ਪਰ ਜਿਹੜੀ ਗੱਲ ਆ ਜਾਂਦੀ ਹੈ ਪੰਥਕ ਦੀ, ਪੰਥ ਦੀ ਜਿਹੜੀ ਗੱਲ ਆ ਜਾਂਦੀ ਹੈ ਕਿ ਪੰਥਕ ਲੀਡਰ ਸਾਡਾ ਹੋਵੇ ਜਾਂ ਫਿਰ Lakha Sidhana ਬਣ ਜਾਵੇ ਜਾਂ ਫਿਰ ਭਾਨਾ, ਇਹ ਕਦੇ ਨਹੀਂ ਬਣ ਸਕਦੇ, ਕਿਉਂਕਿ ਇਹਨਾਂ ਨੂੰ ਪਿਛਲੇ ਸਮੇਂ ਦੇ ਵਿੱਚ ਅਜਮਾ ਲਿਆ ਗਿਆ। ਕਿਸਾਨ ਮੋਰਚੇ ਤੋਂ ਲੈ ਕੇ ਚੰਗੀ ਤਰ੍ਹਾਂ ਇਹ ਅਜ਼ਮਾਏ ਹੋਏ ਨੌਜਵਾਨ ਹੈਗੇ ਆ। ਸੋ ਇਹ ਪੰਥਕ ਲੀਡਰ ਨਹੀਂ ਬਣ ਸਕਦੇ, ਪੰਜਾਬ ਦੇ ਯੂਥ ਦੇ ਲੀਡਰ ਜ਼ਰੂਰ ਹੋ ਸਕਦੇ ਆ ਤੇ ਯੂਥ ਦੇ ਲੀਡਰ ਬਣ ਕੇ ਕੱਲ ਨੂੰ ਐਮ ਐਲ ਏ ਬਣ ਜਾਣ, ਮੁੱਖ ਮੰਤਰੀ ਬਣ ਜਾਣ, ਜੀ ਸਦਕੇ ਬਣ ਜਾਣ। ਸੋ ਸਾਨੂੰ ਕੋਈ ਉਹਨਾਂ ਇਹਨਾਂ ਤੋਂ ਫਿਰ ਆਸ ਵੀ ਨਹੀਂ ਰੱਖਣੀ ਚਾਹੀਦੀ ਕਿ ਜੇ ਕੱਲ ਨੂੰ ਇਹ ਮੁੱਖ ਮੰਤਰੀ ਬਣ ਜਾਂਦਾ Lakha Sidhana ਤੇ ਫਿਰ ਵੀ ਸਾਨੂੰ ਕੋਈ ਆਸ ਜਿਹੜੀ ਆ ਉਹ ਨਹੀਂ ਰੱਖਣੀ ਚਾਹੀਦੀ, ਕਿਉਂਕਿ ਉਹਨਾਂ ਨੇ ਆਪਣੇ ਤਰੀਕੇ ਨਾਲ ਉਸ ਵੇਲੇ ਕੰਮ ਕਰ। ਜੀ
ਦਲਜੀਤ ਸਿੰਘ ਜੀ, ਕਹਿ ਲਓ ਕਿ ਤੁਹਾਡੇ ਇਹਨਾਂ ਵਿਚਾਰਾਂ ਕਰਕੇ ਹੀ ਸਾਡੇ ਦਰਸ਼ਕ ਤੁਹਾਨੂੰ ਸੁਣਦੇ ਨੇ, ਖਾਸ ਕਰ ਨੌਜਵਾਨ ਤੁਹਾਡੇ ਨਾਲ ਕਾਫੀ ਜੁੜੇ ਹੋਏ ਨੇ, ਤੁਹਾਨੂੰ ਸੁਣਦੇ ਨੇ। ਤੇ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਹਰ ਵੇਲੇ ਤਰ੍ਹਾਂ ਬੇਬਾਕ ਹੋ ਕੇ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ, thank you very much ਤੁਹਾਡੇ ਦਰਸ਼ਕਾਂ ਦਾ ਵੀ। ਤੇ ਬੇਨਤੀ ਇਹੀ ਹੈ ਕਿ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਦੇ ਉੱਤੇ ਸਾਡਾ ਜਿਹੜਾ ਨਵਾਂ ਪੇਜ ਆ Pride Punjab T V ਦਾ, ਉਹਨੂੰ ਜ਼ਰੂਰ ਫੋਲੋ ਕਰੋ, ਕਿਉਂਕਿ ਉਹਦੇ ਉੱਤੇ ਫਾਲੋਅਰਸ ਜਿਹੜੇ ਨੇ ਬਹੁਤ ਘੱਟ ਨੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਦੋ ਵਾਰ ਸਟ੍ਰਾਈਕ ਜਿਹੜੀ ਹੈ ਉਹ ਭੇਜ ਦਿੱਤੀ ਗਈ ਤੇ ਚੈਨਲ ਸਾਡਾ ਆਲਮੋਸਟ ਖਤਮ ਹੋ ਗਿਆ, ਮਤਲਬ ਪੇਜ ਬੰਦ ਹੋ ਗਿਆ ਸੀ। ਸੋ ਇਸ ਕਰਕੇ ਨਵਾਂ ਪੇਜ ਬਣਾਇਆ, ਉਹਨੂੰ ਵੱਧ ਤੋਂ ਵੱਧ ਫੋਲੋ ਕਰੋ ਜੀ।
ਤੇ ਹੁਣ ਵੇਲਾ ਹੋ ਗਿਆ Pride Punjab T V ਦੇਖ ਰਹੇ ਦਰਸ਼ਕਾਂ ਨੂੰ ਇਜਾਜ਼ਤ ਲੈਣ ਦਾ। ਧੰਨਵਾਦ।